ਬਾਈ ਜੀ, ਆਹ ਵੀਡੀਓ ਸਕਿੱਪ ਨਾ ਕਰੋ। ਇਹ ਇੱਕ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਦੀ ਕੁੜੀ ਆ, ਜਿਹਨੇ ਕਿ ਬਾਈ ਨਵੋਦਿਆ ਸਕੂਲ ਵਿੱਚ ਟੌਪ ਕੀਤਾ ਹੈ। ਤੇ ਵੀਰ ਜੀ, ਜਿਹੜੀ ਅੱਜ ਵਾਲੀ ਖਬਰ ਹੈ, ਪਿੰਡ ਆਦਮਪੁਰਾ, ਜਿਲ੍ਹਾ ਬਠਿੰਡਾ। ਇਹ ਬਾਈ ਕੁੜੀ ਨੇ ਪਿੰਡ ਆਦਮਪੁਰੇ ਦਾ ਨਾਂ ਰੌਸ਼ਨ ਕੀਤਾ ਕਿ ਨਵੋਦਿਆ ਸਕੂਲ ਦੇ ਵਿੱਚ ਇਸ ਕੁੜੀ ਨੇ ਟੌਪ ਕੀਤੀ ਹੈ। ਤੇ ਵੀਰ, ਪਤਾ ਕੀ ਗੱਲ ਹੈ, ਹੁਣ ਗਰੀਬ ਘਰਾਂ ਦੀਆਂ ਕੁੜੀਆਂ ਦੀਆਂ ਵੀਡੀਓ ਨੂੰ ਕੋਈ ਨਹੀਂ ਸ਼ੇਅਰ ਕਰਦਾ। ਦੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਇਹਨੂੰ ਹੋਰ ਹੌਸਲਾ ਮਿਲੇ ਤੇ ਹੋਰ ਗਾਹਾਂ ਤਰੱਕੀ ਕਰੇ, ਹਨਾ। ਤੇ ਬਾਈ ਪਹਿਲਾਂ ਤਾਂ ਪਿੰਡ ਆਦਮਪੁਰੇ ਦੀ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਕਿ ਸਾਰੇ ਪਿੰਡ ਨੇ ਬਾਈ ਆਦਮਪੁਰੇ ਦੇ ਨੇ ਇਸ ਕੁੜੀ ਦੀ ਸਪੋਰਟ ਕੀਤੀ ਤੇ ਇਸ ਕੁੜੀ ਨੂੰ ਬਾਈ ਸਾਰਿਆਂ ਨੇ ਮਾਣ ਸਨਮਾਨ ਦਿੱਤਾ। ਇਹਦੇ ਨਾਲ ਬਾਈ ਕੀ ਹੁੰਦਾ ਏ ਕਿ ਬੱਚੇ ਦਾ ਹੌਸਲਾ ਹੋਰ ਵੱਧ ਜਾਂਦਾ ਹੈ ਨਾ। ਆਪਾਂ ਨੂੰ ਬਈ ਇਹ ਚਾਹੀਦਾ, ਪਿੰਡ ਪਿੰਡ ਹੀ ਬਾਈ ਚਾਹੀਦਾ ਕਿ ਜਿਹੜਾ ਬੱਚਾ ਗਰੀਬ ਘਰ ਦਾ ਬੱਚਾ ਵਧੀਆ ਪੜ੍ਹਦਾ ਏ, ਉਹਨੂੰ ਬਈ ਕੁਛ ਨਾ ਕੁਛ ਮਾਣ ਸਨਮਾਨ ਵਿੱਚ ਜ਼ਰੂਰ ਦਿਆ ਕਰੋ, ਤਾਂ ਜੋ ਕਿ ਉਸ ਬੱਚੇ ਦੀ ਹੋਰ ਗਾਹਾਂ ਪੜ੍ਹਨ ਦੀ ਤਮੰਨਾ ਹੋਵੇ। ਤੇ ਬਾਈ ਇਸ ਪਿੰਡ ਆਦਮਪੁਰੇ ਵਾਲੇ ਸਾਰੇ ਭਰਾਵਾਂ ਦਾ, ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕਿ ਇਸ ਧੀ ਨੂੰ ਬਹੁਤ ਮਾਣ ਸਨਮਾਨ ਦਿੱਤਾ ਤੇ ਘਰਦਿਆਂ ਨੂੰ ਵੀ ਬਹੁਤ ਜ਼ਿਆਦਾ ਮਾਣ ਸਨਮਾਨ ਦਿੱਤਾ ਵੀ ਧੰਨਵਾਦ। ਇੱਕ ਗਰੀਬ ਘਰ ਚੋਂ ਬਾਈ ਉੱਠ ਉੱਠ ਕੇ ਉੱਠ ਕੇ ਨਵੋਦਿਆ ਸਕੂਲ 'ਚ ਜਾਣਾ, ਉਹ ਟੈਸਟ ਦੇਣਾ, ਉਹੀ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਇਸ ਕੁੜੀ ਨੇ ਬਾਈ ਨਵੋਦਿਆ ਸਕੂਲ ਵਿੱਚ ਜਾ ਕੇ ਉਸ ਤੋਂ ਬਾਅਦ ਦੇ ਵਿੱਚ ਜਾ ਕੇ ਬਾਈ ਕਲਾਸ ਦੇ ਵਿੱਚੋਂ ਟੌਪ ਕੀਤੀ ਤੇ ਬਾਈ ਬਹੁਤ ਬਹੁਤ ਧੰਨਵਾਦ। ਤੇ ਬਾਈ ਇਸ ਤੋਂ ਬਾਅਦ ਫਿਰ ਆਪਾਂ ਸਕੂਲ ਨੂੰ ਚੱਲ ਪਏ ਸੀ, ਕਿਉਂਕਿ ਸਕੂਲ ਦੇ ਵਿੱਚ ਵੀ ਮਾਸਟਰਾਂ ਨੇ ਬੁਲਾਇਆ ਸੀਗਾ ਕਿ ਉਹਨਾਂ ਨੇ ਬਾਈ ਮਾਨ ਸਨਮਾਨ ਦੇਣਾ ਹੈ ਬੱਚੀ ਨੂੰ, ਤੇ ਤਾਂ ਜੋ ਕਿ ਮਾਸਟਰ ਕਹਿੰਦੇ ਬਾਈ ਕੇਰਾਂ ਸਕੂਲ ਦੇ ਵਿੱਚ ਜ਼ਰੂਰ ਲੈ ਕੇ ਆਇਓ, ਤਾਂ ਜੋ ਕਿ ਬੱਚੇ ਦਾ ਹੋਰ ਹੌਸਲਾ ਵਧੇ ਤੇ ਹੋਰ ਵੀ ਜਿਹੜੇ ਮੰਨ ਲਓ ਬੱਚੇ ਆ ਉਹਨਾਂ ਨੂੰ ਪ੍ਰੇਰਨਾ ਮਿਲੇ ਕਿ ਉਹ ਵੀ ਵੱਧ ਤੋਂ ਵੱਧ ਪੜ੍ਹਨ, ਹੈ ਨਾ। ਤੇ ਬਾਈ ਇਹ ਜਿਹੜਾ ਆਫਰ ਹੁੰਦਾ ਇਹ ਸਰਕਾਰੀ ਸਕੂਲ ਵਾਲਿਆਂ ਵਾਸਤੇ ਹੀ ਹੁੰਦਾ ਹੈ। ਤੇ ਵੀਰ ਬਣ ਕੇ ਬਈ ਥੋੜ੍ਹਾ ਜਿਹਾ ਸਰਕਾਰੀ ਸਕੂਲਾਂ ਵੱਲ ਵੀ ਧਿਆਨ ਦਿੱਤਾ ਜਾਵੇ ਇੱਧਰ ਨੂੰ। ਹੁਣ ਤਾਂ ਹਰੇਕ ਬੰਦਾ ਗਰੀਬ ਆ ਚਾਹੇ ਅਮੀਰ ਆ, ਪ੍ਰਾਈਵੇਟ ਸਕੂਲਾਂ 'ਚ ਹੀ ਪੜ੍ਹਾਉਂਦਾ ਬਾਈ। ਤੇ ਬਾਈ ਪਹਿਲ ਤਾਂ ਸਭ ਤੋਂ ਵੱਧ ਸਰਕਾਰੀ ਸਕੂਲਾਂ ਨੂੰ ਕੋਈ ਹੁੰਦੀ ਹੈ, ਜੇ ਕਿਸੇ ਵੀ ਨੌਕਰੀ ਦੀ ਹੁੰਦੀ ਹੈ। ਉਸ ਤੋਂ ਬਾਅਦ ਵੀਰੇ ਆਪਾਂ ਚੱਲ ਪਏ ਸੀ। ਬਹੁਤ ਹੀ ਜ਼ਿਆਦਾ ਵੀਰੇ ਸੋਹਣੇ ਤਰੀਕੇ ਨਾਲ ਆਪਣੇ ਪਿੰਡ ਦੀ ਪੰਚਾਇਤ ਨੇ ਕੁੜੀ ਨੂੰ ਸਕੂਲ ਦੇ ਵਿੱਚ ਲੈ ਕੇ ਗਏ, ਜਿਵੇਂ ਕਿ ਬਾਈ ਢੋਲ ਵਾਲਾ ਵੀਰ ਸੀਗਾ, ਸਾਜ਼ਿਆਂ ਵਾਲਾ ਸੀਗਾ ਤੇ ਬਾਈ ਹੋਰ ਵੀ ਭਰਾ ਸੀਗੇ ਆਪਣੇ, ਸਾਰੀ ਪੰਚਾਇਤ ਸੀਗੀ ਬਾਈ, ਸਾਰਾ ਪਿੰਡ ਨਾਲ ਤੁਰਿਆ ਕੁੜੀ ਦੇ ਤੇ ਵਿੱਚ ਵੀ ਆਪਾਂ ਸਕੂਲ ਦੇ ਵਿੱਚ ਚੱਲਦੇ ਹਾਂ। ਤੇ ਬਾਈ ਕੁੜੀ ਨੂੰ ਤੇ ਉਹਦੇ ਮਾਂ ਪਿਓ ਨੂੰ ਪੁੱਛਿਆ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਤੇ ਕੁੜੀ ਨੇ ਵੀ ਬਾਈ ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ, ਕਿਉਂਕਿ ਉਹ ਕਹਿੰਦੀ ਵੀਰ। ਫਿਰ ਆਪਾਂ ਵੀਰੇ ਪਹੁੰਚ ਗਏ ਸਕੂਲ ਦੇ ਵਿੱਚ ਪਿੰਡ ਆਦਮਪੁਰਾ ਦੇ। ਉਸ ਤੋਂ ਬਾਅਦ ਬਾਈ ਟੀਚਰਾਂ ਨੇ ਬਹੁਤ ਹੀ ਸੋਹਣੇ ਤਰੀਕੇ ਨਾਲ ਕੁੜੀ ਨੂੰ ਦਾ ਮਾਨ ਸਨਮਾਨ ਕੀਤਾ, ਕੁੜੀ ਨੂੰ ਫੁੱਲਾਂ ਦੇ ਨਾਲ, ਹਾਰਾਂ ਨਾਲ ਸਨਮਾਨ ਕੀਤਾ।
ਤੇ ਬਾਈ ਬਹੁਤ ਧੰਨਵਾਦ ਆਪਣੇ ਸਰਕਾਰੀ ਸਕੂਲ ਦੇ ਸਾਰੇ ਟੀਚਰਾਂ ਦਾ, ਜਿਨ੍ਹਾਂ ਨੇ ਕਿ ਇਸ ਧੀ ਨੂੰ ਇੰਨਾ ਮਾਣ ਸਨਮਾਨ ਦਿੱਤਾ। ਤੇ ਬਾਈ ਬੱਚਿਆਂ ਨੂੰ ਹੋਰ ਵੀ ਪ੍ਰੇਰਨਾ ਲੈਣੀ ਚਾਹੀਦੀ ਹੈ ਇਸ ਧੀ ਤੋਂ ਕਿ ਇਸ ਨੂੰ ਬਾਈ ਗਰੀਬੀ ਅਮੀਰੀ ਨਹੀਂ ਦੇਖਣੀ ਚਾਹੀਦੀ। ਗਰੀਬੀ ਤਾਂ ਬਾਈ ਹਰੇਕ ਬੰਦੇ 'ਤੇ ਹੁੰਦੀ ਹੈ, ਗਰੀਬੀ ਨੂੰ ਧੱਕੇ ਮਾਰ ਮਾਰ ਕੇ ਘਰੋਂ ਕੱਢੋ, ਤਾਂ ਜੋ ਕਿ ਬਾਈ ਪਤਾ ਲੱਗ ਜੇ ਵੀ ਹਾਂ, ਧੀਆਂ ਕਿਸੇ ਨਾਲੋਂ ਘੱਟ ਨਹੀਂ ਕੁੜੀਆਂ ਵੀ ਮੁੰਡਿਆਂ ਨਾਲੋਂ। ਤੇ ਵੀਰ ਪ ਮਾਸਟਰਾਂ ਨੇ ਬਹੁਤ ਸੋਹਣਾ ਸਹਿਯੋਗ ਦਿੱਤਾ ਅਤੇ ਮਾਸਟਰਾਂ ਨੇ ਇਸ ਕੁੜੀ ਨੂੰ ਬਹੁਤ ਹੀ ਜ਼ਿਆਦਾ ਬਈ ਮਾਣ ਸਨਮਾਨ ਦਿੱਤਾ ਅਤੇ ਹੋਰ ਵੀ ਇਸ ਧੀ ਨੂੰ ਆਪਣੀ ਨੂੰ ਮੈਡਲ, ਪੈੱਨ, ਕਾਪੀਆਂ ਸਾਰਾ ਕੁਛ ਬਈ ਦਿੱਤਾ ਸੀਗਾ। ਅਤੇ ਬਾਈ ਇਹ ਮਾਸਟਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਅਤੇ ਬਾਈ ਧੰਨਵਾਦ ਸਾਰੇ ਸਕੂਲ ਵਾਲਿਆਂ ਦਾ, ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਕਿ ਇਸ ਧੀ ਨੂੰ ਇੰਨਾ ਮਾਣ ਸਨਮਾਨ ਦਿੱਤਾ। ਅਤੇ ਬਾਈ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਕੋਈ ਗਰੀਬ ਪਰਿਵਾਰ ਦਾ ਬੱਚਾ ਉੱਠ ਕੇ ਹੈ ਨਾ ਅਤੇ ਆਪਦੇ ਪੈਰਾਂ 'ਤੇ ਖੜ੍ਹਾ ਹੁੰਦਾ ਹੈ ਤਾਂ ਅਗਾਂਹ ਜਾਂਦਾ ਹੈ। ਬਾਈ ਇਹ ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹੀ ਸੀਗਾ ਕਿ ਬਾਈ ਕੁੜੀਆਂ ਨੂੰ, ਇੱਕ ਤਾਂ ਕੁੜੀਆਂ ਨੂੰ ਬਾਈ ਮੁੰਡਿਆਂ ਨਾਲੋਂ ਘੱਟ ਨਹੀਂ ਸਮਝਣਾ ਚਾਹੀਦਾ, ਦੂਜਾ ਬਾਈ ਗਰੀਬੀ ਅਮੀਰੀ ਤਾਂ ਬੰਦੇ 'ਤੇ ਆਉਂਦੀ ਰਹਿੰਦੀ ਹੈ ਅਤੇ ਆਪਣੀਆਂ ਗਰੀਬੀ ਨੂੰ ਬਾਈ ਚੱਕੋ ਅਤੇ ਕੁੜੀਆਂ ਨੂੰ ਵਧੀਆ ਪੜ੍ਹਾਓ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ। ਅਤੇ ਬਾਈ ਇਸ ਧੀ ਨੇ ਜਿਵੇਂ ਬਾਈ ਨਵੋਦਿਆ ਸਕੂਲ ਦੇ ਵਿੱਚੋਂ ਆਪਣੀ ਕਲਾਸ 'ਚੋਂ ਟੋਪ ਕੀਤੀ ਆ, ਉਵੇਂ ਆਪਾਂ ਕਹਿੰਦੇ ਹਾਂ ਵੀ ਅਗਾਂਹ ਹੋਰ ਪਰਮਾਤਮਾ ਇਸ ਕੁੜੀ ਨੂੰ ਤਰੱਕੀ ਬਖਸ਼ੇ, ਅਗਾਂਹ ਕੋਈ ਹੋਰ ਵਧੀਆ ਜੋਬ ਮਿਲੇ। ਅਤੇ ਬਾਈ ਆਪਣੇ ਬਾਈ ਪਿੰਡ ਦੀ ਧੀ ਸੀ, ਆਪਾਂ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਆਪਾਂ ਬਾਈ ਸੋਚਿਆ ਵੀ ਕਿਉਂ ਨਾ ਸਾਰੇ ਭਰਾਵਾਂ ਨਾਲ ਇਹ ਵੀਡੀਓ ਸ਼ੇਅਰ ਕਰੀ ਜਾਵੇ। ਜੇ ਵੀਰੇ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ, ਵੀਰ ਬਣ ਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਕਿ ਇਸ ਬੱਚੀ ਨੂੰ ਦੇਖ ਕੇ ਹੋਰ ਵੀ ਆਪਣੇ ਬੱਚਿਆਂ ਨੂੰ ਪ੍ਰੇਰਨਾ ਮਿਲ ਸਕੇ ਕਿ ਵੀ ਇਸ ਧੀ ਦੇ ਵਾਂਗ ਅਸੀਂ ਵੀ ਬਣਨਾ ਹੈ, ਅਸੀਂ ਵੀ ਪੜ੍ਹਾਈ ਕਰਕੇ ਨਵੋਦਿਆ ਸਕੂਲ ਦੇ ਵਿੱਚ ਜਾਣਾ ਹੈ। ਕਿਉਂਕਿ ਬਾਈ ਇਹ ਗਰੀਬ ਬੱਚਿਆਂ ਦੇ ਜਵਾਕ ਹੀ ਨਵੋਦਿਆ ਸਕੂਲ ਜਾ ਸਕਦੇ ਆ, ਅਮੀਰਾਂ ਦੇ ਬਈ ਜਵਾਕ ਕਿਹੜਾ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹ ਤਾਂ ਬਾਈ ਤੁਹਾਨੂੰ ਪਤਾ ਹੀ ਆ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੁੰਦੇ ਆ। ਅਤੇ ਇੱਕ ਗਰੀਬ ਦੀ ਧੀ ਨੇ ਬਾਈ ਨਵੋਦਿਆ ਸਕੂਲ ਦੇ ਵਿੱਚ ਪਹੁੰਚ ਕੇ ਟੋਪ ਕਰਨੀ ਕਲਾਸ ਦੇ ਵਿੱਚ, ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਤੁਸੀਂ ਬਈ ਸਾਰੇ ਜਣੇ ਕਮੈਂਟਾਂ ਦੇ ਵਿੱਚ ਇਸ ਧੀ ਨੂੰ ਵਧਾਈਆਂ ਦਿਓ। ਅਤੇ ਉਸ ਤੋਂ ਬਾਅਦ ਵੀਰੇ ਆਪਾਂ ਪਹੁੰਚ ਗਏ ਫਿਰ ਆਪਾਂ ਇਸ ਬੱਚੀ ਦੇ ਰੂਮ 'ਚ, ਜਿੱਥੇ ਕਿ ਮਾਸਟਰਾਂ ਨੇ ਸਾਰੇ ਭਰਾਵਾਂ ਨੂੰ ਬਹੁਤ ਹੀ ਜ਼ਿਆਦਾ ਚਾਹ ਪਾਣੀ ਦਾ ਪ੍ਰਬੰਧ ਕਰਿਆ ਵਾ ਸੀਗਾ ਅਤੇ ਲੱਡੂ ਖਵਾਏ ਬਈ ਸਾਰਿਆਂ ਨੂੰ, ਸਾਰੀ ਪੰਚਾਇਤ ਨੂੰ। ਫਿਰ ਵੀਰੇ ਉਸ ਤੋਂ ਬਾਅਦ ਮਾਸਟਰਾਂ ਨੇ ਬਹੁਤ ਹੀ ਸੋਹਣੀ ਸਪੀਚ ਦਿੱਤੀ ਸਪੀਚ ਦਿੱਤੀ ਅਤੇ ਬਾਈ ਦੱਸਿਆ ਕਿ ਇਸ ਧੀ ਬਾਰੇ ਦੱਸਿਆ ਕਿ ਇਹ ਧੀ ਬਾਈ ਗੇਮਾਂ ਦੇ ਵਿੱਚ ਵੀ ਪਹਿਲੇ ਨੰਬਰ 'ਤੇ ਆਉਂਦੀ ਸੀਗੀ, ਜੇ ਹੋਰ ਵੀ ਕੋਈ ਵੀ ਕੰਪੀਟੀਸ਼ਨ ਹੁੰਦਾ ਸੀ ਉਹ 'ਚ ਵੀ ਪਹਿਲੇ ਨੰਬਰ 'ਤੇ ਸੀਗੀ। ਅਤੇ ਇਸ ਤੋਂ ਬਾਅਦ ਵੀਰੇ ਇਸ ਧੀ ਦਾ ਇੱਕ ਗੀਤ ਵੀ ਆਇਆ ਆ ਰਿਹਾ ਹੈ, ਉਹ ਗੀਤ ਨਾ ਪਹਿਲਾਂ ਆਪਣੇ ਸਕੂਲਾਂ ਦੇ ਵਿੱਚ ਹੀ ਹੁੰਦਾ। ਅਤੇ ਆਹ ਭੈਣ ਜਿਹਨੂੰ ਤੁਸੀਂ ਦੇਖ ਰਹੇ ਹੋ, ਇਹ ਭੈਣ ਵੀ ਨਵੋਦਿਆਂ ਦੇ ਵਿੱਚ ਟੋਪ ਕੀਤੀ ਸੀ। ਇਸ ਇਸ ਭੈਣ ਦੀ ਇਸ ਭੈਣ ਦਾ ਹੀ ਬਹੁਤ ਸਹਿਯੋਗ ਸੀ, ਕਿਉਂਕਿ ਇਸ ਭੈਣ ਨੇ ਇਸ ਕੁੜੀ ਨੂੰ ਪੜ੍ਹਾਇਆ ਸੀਗਾ। ਧੰਨਵਾਦ ਬਾਈ। ਜੇ ਆਪਣੀ ਵੀਡੀਓ ਚੰਗੀ ਲੱਗੀ, ਸ਼ੇਅਰ, ਕਮੈਂਟ, ਲਾਇਕ ਕਰਕੇ ਜ਼ਰੂਰ ਦੱਸਿਓ ਬਾਈ ਕਿ ਵੀਡੀਓ ਆਪਣੀ ਕਿਵੇਂ ਦੀ ਲੱਗੀ ਅਤੇ ਇਸ ਧੀ ਨੂੰ ਬਾਈ ਵੱਧ ਤੋਂ ਵੱਧ ਸਪੋਰਟ ਕਰਿਓ।